ਚੜ੍ਹਦੇ ਤੋਂ ਲੈ ਕੇ ਲਹਿੰਦੇ ਤੱਕ ਸਾਰੀ ਧਰਤੀ ਦਾ ਭਰਮਣ ਕਰ ਲਿਆ ਜਾਵੇ, ਜਿਹੜੀਆਂ ਬਰਕਤਾਂ ਧੰਨ ਗੁਰੂ ਨਾਨਕ ਸਾਹਿਬ ਜੀ ਦੇ ਘਰ ਦੇ ਵਿੱਚ ਹਨ, ਉਹ ਹੋਰ ਕਿਤੇ ਨਹੀਂ ਹਨ। ਪੁਰਾਣੇ ਸਮੇਂ ਦੀ ਇੱਕ ਘਟਨਾ ਦਾ ਜ਼ਿਕਰ ਕੀਤਾ ਹੈ ਮਹਾਂਪੁਰਸ਼ਾਂ ਨੇ ਕਥੜੀਆਂ ਸੰਤਾਹਾਂ ਦੇ ਵਿੱਚ। ਕਹਿੰਦੇ ਇੱਕ ਸ਼ਰਨਦਾਸ ਨਾਮ ਦਾ ਪੰਡਤ ਸੀ। ਬੜੀ ਉਹਨੇ ਵਿਦਿਆ ਪੜ੍ਹੀ, ਚਾਰ ਵੇਦ ਪੜ੍ਹੇ, 27 ਸਿਮਰਤੀਆਂ ਪੜ੍ਹੀਆਂ, 6 ਸ਼ਾਸਤਰ ਪੜ੍ਹੇ, ਬੜੀ ਵਿਦਿਆ ਹਾਸਲ ਕੀਤੀ। ਹਾਸਲ ਕਰਕੇ ਬਾਅਦ ਦੇ ਵਿੱਚ ਫਿਰ ਕਹਿੰਦੇ ਉਸ ਨੇ ਜੋਗ ਸਾਧਨਾ ਕੀਤੀ। ਪ੍ਰਾਣਾਯਾਮ ਕਰਨਾ, ਸਵਾਸ ਗਰਾਸ ਆਪਣੇ ਸਵਾਸਾਂ ਨੂੰ ਦਸਮ ਦਵਾਰ ਦੇ ਵਿੱਚ ਚੜ੍ਹਾ ਲੈਣਾ, ਸਮਾਧੀ ਲਾ ਕੇ ਬੈਠੇ ਰਹਿਣਾ। ਔਰ ਮਹਾਰਾਜ ਜੀ ਦੇ ਬਚਨ ਹਨ ਪਾਵਨ ਗੁਰਬਾਣੀ ਦੇ ਵਿੱਚ ਕਿ ਮਨ ਬਸ ਆਵੈ ਨਾਨਕਾ ਜੇ ਪੂਰਨ ਕਿਰਪਾ ਹੋਏ। ਇਹ ਕੋਈ ਸੌਖੀ ਖੇਡ ਨਹੀਂ ਹੈ। ਔਰ ਮਹਾਰਾਜ ਜੀ ਜ਼ਿਕਰ ਕਰਦੇ ਹਨ, ਮਨ ਨਿਰਮਲ ਨਹੀਂ ਦਸਵੇਂ ਦਵਾਰ, ਭਰਮ ਭਰਮ ਆਵੈ ਮੂੜਾ ਵਾਰੋ ਵਾਰ। ਭਾਵੇਂ ਕਿ ਆਪਣੀ ਸੁਰਤ ਨੂੰ ਦਸਮ ਦਵਾਰ ਵਿੱਚ ਵੀ ਚੜ੍ਹਾ ਲੈਂਦਾ ਹੈ, ਤਾਂ ਵੀ ਮਨ ਮੈਲਾ ਹੀ ਰਹਿੰਦਾ ਹੈ। ਮਨ ਦੀ ਮੈਲ ਏਡੀ ਜਲਦੀ ਨਹੀਂ ਧੁੱਪਦੀ ਹੈ। ਇਹ ਸਤਿਗੁਰੂ ਜੀ ਮਿਹਰ ਕਰਨ ਤਾਂ ਹੀ ਫਿਰ ਜੀਉ ਨਿਰਮਲ ਬਾਹਰੋਂ ਨਿਰਮਲ ਬਾਹਰੋਂ ਨਿਰਮਲ, ਜੀਉ ਤਾਂ ਨਿਰਮਲ ਸਤਿਗੁਰ ਤੇ ਕਰਨੀ ਕਮਾਣੀ, ਕੂੜ ਕੀ ਸੋਏ ਪਹੁੰਚੈ ਨਾਹੀ ਮਨਸਾ ਸੱਚ ਸਮਾਣੀ। ਜਨਮ ਰਤਨ ਜਿਨੀ ਖਟਿਆ ਭਲੇ ਸੇ ਵਣਜਾਰੇ, ਕਹੈ ਨਾਨਕ ਜਿਨ ਮਨ ਨਿਰਮਲ ਸਦਾ ਰਹੇ ਗੁਰ ਨਾਲੇ। ਦਸਮ ਦਵਾਰ ਦੇ ਵਿੱਚ ਸਵਾਸ ਚੜ੍ਹਾਏ ਅਤੇ ਕਹਿੰਦੇ ਫਿਰ ਇਹਦੇ ਕੋਲੋਂ ਨਾ ਸਵਾਸ ਜਿਹੜੇ ਸਨ ਉਤਾਰੇ ਨਾ ਜਾਣ, ਉੱਥੇ ਹੀ ਅਟਕ ਗਏ। ਲਾਗੇ ਧੂੰਆਂ ਸੀ, ਉਹਦੇ ਵਿੱਚ ਛਾਲ ਮਾਰ ਦਿੱਤੀ, ਫਿਰ ਲਾਗੇ ਪਾਣੀ ਸੀ, ਉਹਦੇ ਵਿੱਚ ਛਾਲ ਮਾਰ ਦਿੱਤੀ, ਸਾਰਾ ਸਰੀਰ ਛਾਲਿਆਂ ਦੇ ਨਾਲ ਭਰ ਗਿਆ। ਬੜਾ ਪਛਤਾਉਂਦਾ ਹੈ ਵੀ ਇੰਨਾ ਸਮਾਂ ਮੈਂ ਵਿਦਿਆ ਗ੍ਰਹਿਣ ਕੀਤੀ, ਇੰਨੀ ਯੋਗ ਸਾਧਨਾ ਕੀਤੀ, ਕੇਵਲ ਮੇਰਾ ਇੱਕ ਸਰੀਰ ਹੀ ਤੰਦਰੁਸਤ ਨਹੀਂ ਹੋ ਰਿਹਾ ਹੈ, ਮਨ ਦੀ ਤੰਦਰੁਸਤੀ ਤੇ ਤਾਂ ਗੱਲ ਬਹੁਤ ਦੂਰ ਦੀ ਹੈ।
ਮਹਾਰਾਜ ਜੀ ਪਾਵਨ ਗੁਰਬਾਣੀ ਦੇ ਵਿੱਚ ਸਾਨੂੰ ਸਮਝਾਉਂਦੇ ਹਨ, ਗੁਰਸਿੱਖਾਂ ਨੂੰ, ਸਾਰੀ ਖਲਕਤ ਨੂੰ, ਕਹਿੰਦੇ ਪਿਆਰਿਓ, ਇਹ ਸੰਸਾਰ ਦੇ ਜਿਹੜੇ ਛੋਟੇ ਮੋਟੀਆਂ ਗੱਲਾਂ ਹਨ, ਤੰਦਰੁਸਤੀ ਦੀ ਦਾਤ ਪ੍ਰਾਪਤ ਕਰਨੀ, ਕੋਈ ਮਾਣ ਸਨਮਾਨ ਹਾਸਲ ਕਰਨਾ, ਕੋਈ ਧਨ ਦੌਲਤ ਪ੍ਰਾਪਤ ਕਰਨੀ, ਕੋਈ ਪੁੱਤਰਾਂ ਧੀਆਂ ਦੀਆਂ ਦਾਤਾਂ ਪ੍ਰਾਪਤ ਕਰਨੀਆਂ, ਇਹ ਤਾਂ ਛੋਟੀਆਂ-ਛੋਟੀਆਂ ਗੱਲਾਂ ਹਨ। ਥੋੜ੍ਹੀ ਜਿਹੀ ਗੁਰੂ ਦੀ ਸੇਵਾ ਕਰਕੇ, ਸਿਮਰਨ ਕਰਕੇ ਦਾਤਾਂ ਮਿਲ ਜਾਂਦੀਆਂ ਹਨ। ਮਹਾਰਾਜ ਕਹਿੰਦੇ, ਮਾਨੁਖ ਕੀ ਕਹੋ ਕੇਤਕ ਬਾਤ, ਜਮ ਤੇ ਰਾਖੈ ਦੇ ਕਰ ਹਾਥ। ਕਹਿੰਦੇ ਬੰਦਿਆਂ ਦੀ ਕੀ ਗੱਲ ਹੈ, ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਜਮਾਂ ਤੋਂ ਹੱਥ ਦੇ ਕੇ ਬਚਾ ਲੈਂਦੇ ਹਨ, ਜਮਾਂ ਦੇ ਵੱਸ ਨਹੀਂ ਪੈਣ ਦਿੰਦੇ ਹਨ ਵੀ ਮੇਰਾ ਗੁਰਸਿੱਖ ਹੈ, ਉੱਥੇ ਜਮਾਂ ਦਾ ਕੀ ਕੰਮ ਹੈ। ਜੈ ਸਾਧੂ ਗੋਬਿੰਦ ਭਜਨ ਕੀਰਤਨ ਨਾਨਕ ਨੀਤ, ਨਾ ਹੋਣਾ ਤੂੰ ਨਹਿ ਛੁਟੈ ਨਿਕਟ ਨ ਜਾਈਓ ਦੂਤ। ਸ਼ਰਨ ਦਾਸ ਨੂੰ ਸਾਧ ਸੰਗਤ ਜੀ ਇੱਕ ਸੰਤ ਮਿਲੇ। ਪਹਿਲਾਂ ਉਹਨਾਂ ਨੇ ਬੜੀ ਕੋਸ਼ਿਸ਼ ਕੀਤੀ, ਕੋਈ ਵੈਦ ਹਕੀਮ ਨਹੀਂ ਛੱਡਿਆ ਵੀ ਸਰੀਰ ਤੰਦਰੁਸਤ ਹੋ ਜਾਵੇ, ਪਰ ਨਹੀਂ ਹੋ ਰਿਹਾ ਸੀ। ਮਹਾਂਪੁਰਸ਼ ਮਿਲੇ ਬਾਬਾ ਬਸੰਤ ਸਿੰਘ ਜੀ, ਆਖਣ ਲੱਗੇ ਵੀ ਤੁਸੀਂ ਇੰਜ ਕਰੋ, ਸਾਡੇ ਨਾਲ ਚੱਲੋ, ਤੁਹਾਨੂੰ ਮੈਂ ਇੱਕ ਵੱਡੇ ਡਾਕਟਰ ਦੇ ਕੋਲ ਲੈ ਕੇ ਜਾਂਦਾ ਹਾਂ, ਮੇਰਾ ਉਹ ਵਾਕਬ ਹੈ। ਅਸਥਾਨ ਤੇ ਲੈ ਗਏ, ਜਾ ਕਰਕੇ ਆਖਣ ਲੱਗੇ, ਉਹ ਕਹਿੰਦਾ ਵੀ ਡਾਕਟਰ ਕਿੱਥੇ ਹੈ, ਦਿਖਾਈ ਤਾਂ ਦੇ ਨਹੀਂ ਰਿਹਾ। ਸਾਹਮਣੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਸੀ। ਆਖਣ ਲੱਗੇ ਇਹਨਾਂ ਵਰਗਾ ਡਾਕਟਰ ਦੁਨੀਆ ਦੇ ਵਿੱਚ ਹੋਰ ਕੋਈ ਨਹੀਂ ਹੈ, ਸਭ ਤੋਂ ਵੱਡੇ ਡਾਕਟਰ ਹਨ, ਪਰ ਭਰੋਸਾ ਤਾਂ ਕਰਨਾ ਪੈਂਦਾ ਹੈ ਨਾ। ਮੇਰਾ ਵੈਦ ਗੁਰੂ ਗੋਵਿੰਦਾ, ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੈ ਜਮ ਕੀ ਫੰਦਾ। ਉਸੇ ਵਕਤ ਮਹਾਂਪੁਰਸ਼ਾਂ ਨੇ ਸਾਧ ਸੰਗਤ ਜੀ ਗੁਰਬਾਣੀ ਦਾ ਪ੍ਰਵਾਹ ਚਲਾ ਦਿੱਤਾ। ਲਗਾਤਾਰ ਗੁਰਬਾਣੀ ਦਾ ਪ੍ਰਵਾਹ ਚੱਲਦਾ ਹੈ। ਅਖੰਡ ਪਾਠ ਸਾਹਿਬ ਰੱਖਿਆ, ਫਿਰ ਸਮਾਪਤੀ ਕੀਤੀ, ਫਿਰ ਅਖੰਡ ਪਾਠ ਸਾਹਿਬ ਰੱਖਿਆ, ਫਿਰ ਸਮਾਪਤੀ ਕੀਤੀ। ਲਗਾਤਾਰ 3 ਅਖੰਡ ਪਾਠ ਸਾਹਿਬ ਦੇ ਜਾਪ ਕਰਵਾਏ। ਸਾਡੇ ਸੰਤ, ਸਾਡੇ ਮਹਾਤਮਾ ਸਾਧ ਸੰਗਤ ਜੀ ਪਤਾ ਕਿਵੇਂ ਅਭਿਆਸ ਕਰਦੇ ਹਨ?
ਉਹਨਾਂ ਦਾ ਕੀ ਟਾਰਗੇਟ ਹੁੰਦਾ ਹੈ? ਕਹਿੰਦੇ ਇੰਨੀਆਂ ਮਾਲਾ ਗੁਰਮੰਤਰ ਦੀਆਂ ਫੇਰੋ, ਅਖੰਡ ਪਾਠ ਦਾ ਫਲ ਮਿਲ ਜਾਵੇਗਾ। ਇੰਨੀਆਂ ਮਾਲਾ ਮੂਲ ਮੰਤਰ ਦੀਆਂ ਫੇਰੋ, ਅਖੰਡ ਪਾਠ ਦਾ ਫਲ ਮਿਲ ਜਾਵੇਗਾ। ਇੰਨੇ ਜਪਜੀ ਸਾਹਿਬ ਕਰੋ, ਅਖੰਡ ਪਾਠ ਦਾ ਫਲ ਮਿਲ ਜਾਵੇਗਾ। ਅਖੰਡ ਪਾਠ ਸਾਹਿਬ ਕੋਈ ਐਵੇਂ ਕੈਵੇਂ ਗੱਲ ਨਹੀਂ ਹੈ ਸਾਧ ਸੰਗਤ ਜੀ, ਸੰਪੂਰਨ ਭਗਤੀ ਹੈ। ਪਿਆਰ ਨਾਲ, ਸ਼ਰਧਾ ਨਾਲ, ਵਿਸ਼ਵਾਸ ਨਾਲ ਜੇ ਕਿਧਰੇ ਕੀਤਾ ਜਾਵੇ, ਕਰਾਇਆ ਜਾਵੇ, ਵੱਡੇ ਵੱਡੇ ਮੋਰਚੇ ਫਤਿਹ ਹੋ ਜਾਂਦੇ ਹਨ। ਸਾਡੇ ਜਿੰਨੇ ਵੀ ਸੰਤ ਮਹਾਤਮਾ ਹੋਏ, ਇਹੀ ਟਾਰਗੇਟ ਰੱਖਦੇ ਰਹੇ। ਇੰਨਾ ਅਭਿਆਸ ਕਰੋ, ਅਖੰਡ ਪਾਠ ਦਾ ਫਲ ਮਿਲ ਜਾਵੇਗਾ। ਇੰਨਾ ਸਿਮਰਨ ਕਰੋ, ਅਖੰਡ ਪਾਠ ਦਾ ਫਲ ਮਿਲ ਜਾਵੇਗਾ। ਉਹ ਬਾਰ-ਬਾਰ ਅਖੰਡ ਪਾਠ ਦੀ ਗੱਲ ਕਰਦੇ ਹਨ। ਕੋਈ ਵੀ ਸੰਤ ਲੈ ਲਓ, ਸੰਤ ਅਤਰ ਸਿੰਘ ਲੈ ਲਓ, ਸੰਤ ਨੰਦ ਸਿੰਘ ਲੈ ਲਓ, ਸੰਤ ਗੁਰਬਚਨ ਸਿੰਘ ਭਿੰਡਰਾਂ ਵਾਲੇ ਲੈ ਲਓ, ਕਿਸੇ ਵੀ ਸੰਤ ਦਾ ਜ਼ਿਕਰ ਕਰ ਲਈਏ, ਦਾਸ ਅਕਸਰ ਮਹਾਂਪੁਰਸ਼ਾਂ ਦੇ ਬਚਨ ਪੜ੍ਹਦਾ ਰਹਿੰਦਾ ਹੈ। ਬਾਰ-ਬਾਰ ਇਹ ਬਚਨ ਉਹਨਾਂ ਦੇ ਪੜ੍ਹਨ ਨੂੰ ਮਿਲਦੇ ਹਨ, ਸੁਣਨ ਨੂੰ ਮਿਲਦੇ ਹਨ। ਇੱਕ ਓੰਕਾਰ ਤੋਂ ਲੈ ਕੇ 18 10 20 ਤੱਕ ਸੰਪੂਰਨ ਭਗਤੀ ਹੈ। ਵੱਡੇ ਵੱਡੇ ਮੋਰਚੇ ਫਤਿਹ ਹੋ ਜਾਂਦੇ ਹਨ। ਜਿਸ ਵਕਤ ਸਾਧ ਸੰਗਤ ਜੀ ਅਖੰਡ ਪਾਠ ਸਾਹਿਬ ਕੀਤਾ ਔਰ ਸਹਿਜੇ ਸਹਿਜੇ ਉਹ ਜਿਹੜਾ ਸ਼ਰਨਦਾਸ ਪੰਡਤ ਸੀ ਨਾ ਸਾਧ ਸੰਗਤ ਜੀ, ਤੰਦਰੁਸਤ ਹੋ ਗਿਆ, ਅਰੋਗ ਹੋ ਗਿਆ, ਉਹਦਾ ਸਾਰਾ ਦੁੱਖ ਜਿਹੜਾ ਸੀ ਚਲਿਆ ਗਿਆ। ਇੱਕ ਦਿਨ ਸਾਧ ਸੰਗਤ ਜੀ ਸੰਤ ਸੰਗਤ ਸਿੰਘ ਜੀ ਦੇ ਪਾਸ ਆਏ, ਕਮਾਲੀਏ ਵਾਲੇ ਮਹਾਂਪੁਰਸ਼ਾਂ ਦੇ ਕੋਲ। ਆਉਂਦਿਆਂ ਸਾਰ ਆਖਣ ਲੱਗੇ ਵੀ ਸਾਨੂੰ ਬੜੀ ਭੁੱਖ ਲੱਗੀ ਹੈ, ਸਾਨੂੰ ਭੋਜਨ ਦਿਓ। ਮਹਾਂਪੁਰਸ਼ ਆਖਣ ਲੱਗੇ ਵੀ ਕੀ ਖਾਓਗੇ, ਕੀ ਛਕੋਗੇ? ਚੌਲ ਛਕੋਗੇ, ਪ੍ਰਸ਼ਾਦਾ ਛਕੋਗੇ, ਕੀ ਛਕੋਗੇ? ਆਖਣ ਲੱਗੇ ਸਾਨੂੰ ਪ੍ਰਸ਼ਾਦਿਆਂ ਦੀ ਭੁੱਖ ਨਹੀਂ ਲੱਗੀ ਹੈ, ਸਾਨੂੰ ਬਾਣੀ ਦੀ ਭੁੱਖ ਲੱਗੀ ਹੈ। ਸਾਚੇ ਨਾਮ ਕੀ ਲਾਗੈ ਭੂਖ, ਉਤ ਭੂਖੈ ਖਾਏ ਚਲੀਐ ਦੂਖ। ਜਦੋਂ ਸੱਚੇ ਨਾਮ ਦੀ ਭੁੱਖ ਲੱਗਦੀ ਹੈ, ਸਾਰੇ ਦੁੱਖਾਂ ਦਾ ਨਾਸ਼ ਹੋ ਜਾਂਦਾ ਹੈ, ਸਾਰੇ ਦੁੱਖਾਂ ਨੂੰ ਖਾ ਜਾਂਦੀ ਹੈ ਬਾਣੀ ਦੀ ਭੁੱਖ, ਨਾਮ ਦੀ ਭੁੱਖ। ਉਹਨੇ ਫਿਰ ਸਾਧ ਸੰਗਤ ਜੀ ਸਾਰਾ ਆਪਣਾ ਦੱਸਿਆ ਵੀ ਇਸ ਤਰੀਕੇ ਦੇ ਨਾਲ ਮੈਨੂੰ ਤੰਦਰੁਸਤੀ ਦੀ ਦਾਤ ਸਤਿਗੁਰਾਂ ਦੀ ਬਾਣੀ ਤੋਂ ਪ੍ਰਾਪਤ ਹੋਈ।